ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਝੋਨੇ ਦੀ ਫਸਲ ਦੀ ਲਵਾਈ ਚੱਲ ਰਹੀ ਹੈ, ਨਾਲ ਨਾਲ ਕਿਸਾਨ ਵੀਰ ਖਾਦਾਂ ਪਾ ਰਹੇ ਹੈ। ਕੋਈ ਕਿਸਾਨ ਵੀਰ ਜਿਹੜੇ ਹੈਗੇ ਆ ਪੱਚੀ ਤੀਹ ਜੂਨ ਤੱਕ ਮੇਰਾ ਖਿਆਲ ਜਿਨ੍ਹਾਂ ਨੇ ਜਿਹੜੀਆਂ ਹੈਗੀਆਂ ਅਗੇਤੀਆਂ ਪਨੀਰੀਆਂ ਬਾਸਮਤੀ ਦੀਆਂ ਬੀਜੀਆਂ ਸੀਗੀਆਂ, ਉਹ ਤੀਹ ਕੁ ਜੂਨ ਦੇ ਨੇੜੇ ਤੇੜੇ, ਪੱਚੀ ਜੂਨ ਦੇ ਨੇੜੇ ਤੇੜੇ ਟਰਾਂਸਪਲਾਂਟਿੰਗ ਉਹ ਸ਼ੁਰੂ ਕਰ ਦੇਣਗੇ ਬਾਸਮਤੀ ਦੀ। ਬਾਸਮਤੀ ਬਾਰੇ ਆਪਾਂ ਬਾਅਦ 'ਚੋਂ ਗੱਲ ਕਰਾਂਗੇ, ਇਸ ਵੀਡੀਓ 'ਚ ਆਪਾਂ ਝੋਨੇ ਬਾਰੇ। ਝੋਨੇ ਦੇ ਵਿੱਚ ਜਦੋਂ ਆਪਾਂ ਜਿਹੜੀ ਯੂਰੀਆ ਪਾਉਣੀ ਆ, ਜਿਹੜੀ ਪੋਟਾਸ਼ ਪਾਉਣੀ ਆ, ਸੁਪਰ ਪਾਉਣੀ ਆ, ਉਹ ਆਪਾਂ ਕੱਦੂ ਕਰਨ ਟਾਈਮ ਜਾਂ ਆਖਰੀ ਕੱਦੂ ਕਰਨ ਵੇਲੇ, ਜਦੋਂ ਆਪਾਂ ਆਖਰੀ ਵਾਰ ਕੱਦੂ ਕਰਨਾ ਜਾਂ ਖੇਤ ਤਿਆਰ ਕਰਨ ਟਾਈਮ ਉਹ ਸੁਪਰ ਹੈ, ਪੋਟਾਸ਼ ਹੈ, ਉਹ ਪਾ ਸਕਦੇ ਹਾਂ। ਜਿੰਕ ਵੀ ਪਾ ਸਕਦੇ ਹਾਂ, ਪਰ ਜਿੰਕ ਆ ਜਿਹੜੀ ਉਹ ਸੁਪਰ ਤੋਂ, ਜਿਹੜੀ ਫਾਸਫੋਰਸ ਵਾਲੀ ਖਾਦ ਆ, ਉਹ ਤੋਂ ਆਪਾਂ ਥੋੜ੍ਹਾ ਜਿਹਾ ਮਤਲਬ ਉਹ 'ਚ ਕਿਉਂਕਿ ਮਿਕਸ ਕਰਕੇ ਨਹੀਂ ਪਾ ਸਕਦੇ, ਉਹਦਾ ਗੈਪ ਰੱਖਣਾ ਹੁੰਦਾ। ਇਸ ਕਰਕੇ ਤੁਹਾਨੂੰ ਕਹੀਦਾ ਕਿ ਜਿੰਕ ਜੇ ਤੁਸੀਂ ਪਾਉਣੀ ਆ ਤਾਂ ਝੋਨੇ ਦੀ ਲਵਾਈ ਤੋਂ ਬਾਰਾਂ ਪੰਦਰਾਂ ਦਿਨਾਂ 'ਤੇ ਜਦੋਂ ਆਪਾਂ ਜਾ ਕੇ ਪਾਣੀ ਘਟਾਉਣਾ, ਉਦੋਂ ਕੁ ਜਾ ਕੇ ਪਾਓ, ਉਹਦਾ ਰਿਜ਼ਲਟ ਵੀ ਤੁਹਾਨੂੰ ਬਹੁਤ ਵਧੀਆ ਮਿਲਦਾ। ਪੋਟਾਸ਼ ਆ, ਸੁਪਰ ਆ, ਇਹ ਤੁਸੀਂ ਕੱਦੂ ਕਰਨ ਟਾਈਮ ਪਾ ਸਕਦੇ ਆ ਮਿਕਸ ਕਰਕੇ ਆਰਾਮ ਦੇ ਨਾਲ, ਮਤਲਬ ਜ਼ਿਆਦਾ ਟਾਈਮ ਨਹੀਂ ਰੱਖਣਾ ਹੁੰਦਾ ਕਿ ਕਲੰਪਸ ਨਾ ਬਣਨ ਇਹਦੇ, ਨਾਲ ਦੀ ਨਾਲ ਆਪਾਂ ਛਿੱਟਾ ਇਹਦਾ ਜਿਹੜਾ ਹੈਗਾ ਦੇ ਸਕਦੇ ਹਾਂ। ਅਤੇ ਜਾਂ ਫਿਰ ਬਾਅਦ 'ਚੋਂ ਜਦੋਂ ਆਪਾਂ ਜਿਵੇਂ ਯੂਰੀਆ ਦਾ ਛਿੱਟਾ ਦੇਣਾ, ਉਹਦੇ ਨਾਲ ਵੀ ਪਾ ਸਕਦੇ ਹਾਂ। ਵੀਹ ਕੁ ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਹੈਗੀਆਂ ਇਹ ਖਾਦਾਂ ਆਪਾਂ ਜੇ ਪਹਿਲਾਂ ਨਹੀਂ ਪਾਈਆਂ, ਜੇ ਆਪਾਂ ਬੈਸਟ ਟਾਈਮ ਤਾਂ ਹੈਗਾ ਕੱਦੂ ਕਰਨ ਟਾਈਮ ਆਪਾਂ ਸੁਪਰ ਪੋਟਾਸ਼ ਪਾ ਲਈਏ, ਜੇ ਉਦੋਂ ਨਹੀਂ ਪਾਈਆਂ ਤਾਂ ਫਿਰ ਆਪਾਂ ਪਹਿਲੀ ਯੂਰੀਆ, ਦੂਜੀ ਯੂਰੀਆ ਉਦੋਂ ਪਾ ਸਕਦੇ। ਜਿੰਕ ਕੋਸ਼ਿਸ਼ ਕਰੋ ਜਿਹੜੀ ਤੁਸੀਂ ਜਿੰਕ ਪਾਉਣੀ ਆ ਇੱਕੀ ਪਰਸੈਂਟ ਪਾਉਣੀ ਆ ਖਾਸ ਤੌਰ 'ਤੇ, ਤੇਤੀ ਆ ਉਹ ਕਿਸਾਨ ਵੀਰ ਕਈ ਵਾਰ ਯੂਰੀਆ ਦੇ ਨਾਲ ਪਾ ਲੈਂਦੇ, ਪਰ ਜੇ ਬੈਸਟ ਰਿਜ਼ਲਟ ਲੈਣੇ ਤਾਂ ਇਹਨੂੰ ਆਪਾਂ ਰੇਤਾ 'ਚ ਮਿੱਟੀ 'ਚ ਰਲਾ ਕੇ ਇਹਦਾ ਛਿੱਟਾ ਦੇਣਾ ਹੁੰਦਾ ਅਤੇ ਉਹ ਤੋਂ ਬਾਅਦ ਪਾਣੀ ਇੱਕ ਵਾਰ ਘਟਾ ਕੇ ਅਤੇ ਹਵਾ ਲਵਾਉਣੀ ਹੁੰਦੀ ਆ ਤਾਂ ਕਿ ਉਹਦੀ ਅਪਟੇਕ ਪ੍ਰੋਪਰ ਸ਼ੁਰੂ ਹੋ ਸਕੇ ਆਕਸੀਜਨ ਦੇ ਨਾਲ। ਆਕਸੀਜਨ ਮਿਲੂਗੀ ਤਾਂ ਫਿਰ ਅਪਟੇਕ ਜਿੰਕ ਦੀ ਸ਼ੁਰੂ ਹੋਊਗੀ। ਜੇ ਲਗਾਤਾਰ ਪਾਣੀ ਹੀ ਆਪਾਂ ਬਾਅਦ 'ਚੋਂ ਵੀ ਖੜ੍ਹਾ ਕੇ ਰੱਖਣਾ, ਫਿਰ ਜਿੰਕ ਦੀ ਪ੍ਰੋਪਰ ਅਪਟੇਕ ਨਹੀਂ ਹੁੰਦੀ। ਯੂਰੀਆ ਜਿਹੜੀ ਆਪਾਂ ਪਹਿਲੀ ਡੋਜ਼ ਆ ਉਹ ਆਪਾਂ ਸੱਤ ਦਿਨ ਦੇ ਅੰਦਰ ਅੰਦਰ ਪਾ ਦੇਣੀ ਹੈ, ਝੋਨੇ ਦੀ ਲਵਾਈ ਤੋਂ ਸੱਤ ਦਿਨ ਦੇ ਅੰਦਰ ਅੰਦਰ। ਉਦੋਂ ਆਪਣੀ ਮਜਬੂਰੀ ਆ ਕਿ ਆਪਾਂ ਖੜ੍ਹੇ ਪਾਣੀ 'ਚ ਆਪਾਂ ਨੂੰ ਯੂਰੀਆ ਪਾਉਣੀ ਪੈਂਦੀ ਆ। ਉਦੋਂ ਬਾਅਦ ਜਿਹੜੀ ਵੀ ਆਪਾਂ ਡੋਜ਼ ਦੇਣੀ ਇੱਕੀ ਦਿਨ 'ਤੇ ਜਾਂ ਜਿਹੜੀ ਬਿਆਲੀ ਦਿਨ 'ਤੇ ਅਤੇ ਛੱਬੀ ਦੇ ਵਿੱਚ ਆਪਾਂ ਪੈਂਤੀ ਦਿਨ 'ਤੇ ਲਾਸਟ ਡੋਜ਼ ਦੇਣੀ ਹੁੰਦੀ, ਛੱਬੀ 'ਚ, ਚੌਵੀ 'ਚ, ਅਤੇ ਉਦੋਂ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਅਤੇ ਦੋ ਦਿਨ ਬਾਅਦ ਆਪਾਂ ਪਾਣੀ ਛੱਡਣਾ ਹੁੰਦਾ ਯੂਰੀਆ ਪਾਉਣ ਤੋਂ ਬਾਅਦ। ਹੁਣ ਗੱਲ ਆਉਂਦੀ ਹੈ ਕੁਝ ਕਿਸਾਨ ਵੀਰ, ਕਿਉਂਕਿ ਹੁਣ ਰੁਝਾਨ ਤਾਂ ਵੈਸੇ ਕਾਫੀ ਜ਼ਿਆਦਾ ਘਟਿਆ, ਪਰ ਫਿਰ ਵੀ ਕਈ ਕਿਸਾਨ ਵੀਰ ਆ ਜਿਹੜੇ ਅਜੇ ਵੀ ਪਹਿਲੀ ਯੂਰੀਆ ਦੇ ਨਾਲ ਕੋਈ ਉੱਲੀ ਨਾਸ਼ਕ, ਕੋਈ ਕੀਟਨਾਸ਼ਕ ਵਗੈਰਾ ਉਹਨੂੰ ਰੰਗ ਬਣ ਬਰੰਗਾ ਜਿਹੜਾ ਬਣਾ ਕੇ ਉਹ ਪਾਉਂਦੇ ਆ, ਉਹਦਾ ਆਪਾਂ ਨੂੰ ਬਿਲਕੁਲ ਫਾਇਦਾ ਨਹੀਂ ਹੈਗਾ। ਕਈ ਕਿਸਾਨ ਵੀਰ ਜਿਵੇਂ ਬਾਸਮਤੀ ਦੇ ਵਿੱਚ ਉੱਲੀ ਨਾਸ਼ਕ ਜਦੋਂ ਆਪਾਂ ਪਹਿਲੀ ਯੂਰੀਆ ਪਾਉਣੀ ਉਹਦੇ ਨਾਲ ਪਾ ਦਿੰਦੇ ਆ। ਬਾਸਮਤੀ ਨੂੰ ਤਾਂ ਪਹਿਲੀ ਯੂਰੀਆ ਆਪਾਂ ਤੀਜੇ ਹਫ਼ਤੇ ਹੀ ਪਾਉਣੀ ਹੁੰਦੀ ਆ, ਤੀਜੇ ਹਫ਼ਤੇ ਅਤੇ ਛੇਵੇਂ ਹਫ਼ਤੇ।
ਵੀਹ ਦਿਨਾਂ ਤੱਕ ਬਾਸਮਤੀ ਨੂੰ ਕੋਈ ਬਹੁਤੀ ਯੂਰੀਆ ਥੱਲਿਓਂ, ਮਤਲਬ ਕਿਉਂਕਿ ਉਹਨੂੰ ਖੁਰਾਕ ਜਿਹੜੀ ਘੱਟ ਚਾਹੀਦੀ ਹੈ ਅਤੇ ਉਹ ਉਹਨਾਂ ਕੁ ਆਪਣਾ ਜੇ ਮਿੱਟੀ ਪਰਖ ਕਰਾਈ ਬਹੁਤ ਹੀ ਘਾਟ ਆ ਫਿਰ ਤਾਂ ਜੇ ਸਿਫਾਰਸ਼ ਆ ਫਿਰ ਪਾਉਣੀ, ਨਹੀਂ ਤਾਂ ਯੂਰੀਆ ਦੀ ਪਹਿਲੀ ਕਿਸ਼ਤ ਤਿੰਨ ਹਫ਼ਤਿਆਂ 'ਤੇ, ਫਿਰ ਛੇ ਹਫ਼ਤਿਆਂ 'ਤੇ ਆਪਾਂ ਦੇਣੀ ਹੁੰਦੀ ਆ। ਅਤੇ ਪੋਟਾਸ਼ ਸੁਪਰ ਵਗੈਰਾ ਉਹ ਆਪਾਂ ਪਾ ਸਕਦੇ ਹਾਂ, ਸੁਪਰ ਗੱਟਾ ਡੇਢ ਗੱਟਾ ਪਾ ਸਕਦੇ, ਪੋਟਾਸ਼ ਵੀਹ ਕਿੱਲੋ ਪਾ ਸਕਦੇ ਹਾਂ ਵੀ ਝੋਨੇ ਦੇ ਵਿੱਚ। ਕਹਿਣ ਦਾ ਮਤਲਬ ਵੀ ਕੋਈ ਵੀ ਉੱਲੀਨਾਸ਼ਕ, ਕੋਈ ਕੀਟਨਾਸ਼ਕ ਤੁਸੀਂ ਯੂਰੀਆ ਦੇ ਨਾਲ ਨਹੀਂ ਪਾਉਣਾ, ਤੁਸੀਂ ਪ੍ਰੋਪਰ ਖਾਦਾਂ ਦੇਣੀਆਂ ਪਹਿਲਾਂ ਫਸਲ ਨੂੰ। ਆਪਾਂ ਜਿਹੜਾ ਹੈਗਾ ਉਹਨੂੰ ਬੱਚੇ ਨੂੰ ਹੀ, ਛੋਟੇ ਬੂਟੇ ਨੂੰ ਹੀ ਜੇ ਦਵਾਈਆਂ ਪਾਉਣ ਲੱਗ ਪਾਂਗੇ ਤਾਂ ਉਹਦੇ ਨਾਲ, ਕਿਉਂਕਿ ਨਾ ਤਾਂ ਦਵਾਈਆਂ ਦੀ ਜ਼ਰੂਰਤ ਹੈ। ਬਾਸਮਤੀ 'ਚ ਕਿਸਾਨ ਵੀਰ ਕਹਿੰਦੇ ਕਿ ਝੰਡਾ ਰੋਗ, ਝੰਡੇ ਰੋਗ ਵਾਸਤੇ ਤੁਸੀਂ ਪਹਿਲਾਂ ਸੀਡ ਦੀ ਟਰੀਟਮੈਂਟ, ਬੀਜ ਜਦੋਂ ਬੀਜਣਾ, ਪਨੀਰੀ ਬੀਜਣੀ ਉਦੋਂ ਇਹਦੀ ਟਰੀਟਮੈਂਟ ਕਰਨੀ ਆ, ਫਿਰ ਪਨੀਰੀ 'ਚ ਤੁਸੀਂ ਪਾ ਸਕਦੇ। ਪਨੀਰੀ 'ਚ ਸਗੋਂ ਪਾਓਗੇ ਬੂਟਿਆਂ ਨੂੰ ਰੋਗ ਉਹ ਜੇ ਉਹਦੇ ਬੀਜ ਦੇ ਵਿੱਚ ਹੈਗਾ ਤਾਂ ਅੱਗੇ ਨਾ ਵਧੇ। ਫਿਰ ਤੁਸੀਂ ਉਹਦੀਆਂ ਜੜ੍ਹਾਂ ਦੀ ਟਰੀਟਮੈਂਟ ਕਰੋ ਟਰਾਈਕੋਡਰਮਾ ਨਾਲ, ਜਿਵੇਂ ਤੁਹਾਨੂੰ ਦੱਸਿਆ ਹੋਇਆ। ਫਿਰ ਉਦੋਂ ਬਾਅਦ ਜਿੱਥੇ ਤੁਸੀਂ ਪੱਟ ਕੇ ਖੇਤ ਦੇ ਵਿੱਚ ਝੋਨਾ ਜਾਂ ਬਾ ਸੋਰੀ ਬਾਸਮਤੀ ਲਾਇਆ, ਜੇ ਉਹ ਖੇਤ ਦੇ ਵਿੱਚ ਪਿਛਲੇ ਸਾਲ ਬਿਮਾਰੀ ਆਈ ਸੀ ਤਾਂ ਕਾਫੀ ਚਾਂਸ ਆ ਕਿ ਰੋਗ ਉਹ ਦੁਬਾਰਾ ਆਊਗਾ। ਜੇ ਤੁਸੀਂ ਉਹਦੇ ਵਿੱਚ ਉੱਲੀਨਾਸ਼ਕ ਕਿੰਨੇ ਵਾਰ ਆਪਾਂ ਪਾ ਲਾਂਗੇ, ਕਿੰਨਾ ਜ਼ਿਆਦਾ ਪਾਵਾਂਗੇ, ਉਹਦੇ ਨਾਲ ਰੈਜ਼ੀਡਿਊ ਵੱਧਦਾ। ਪਰ ਜੇ ਖੇਤ ਦੇ ਵਿੱਚ ਹੈਗੀ ਤਾਂ ਤੁਹਾਨੂੰ ਵਾਰ-ਵਾਰ ਅਪੀਲ ਕਰੀਦੀ ਹੈ ਕਿ ਉਹ ਖੇਤ ਇੱਕ ਵਾਰ ਤੁਸੀਂ ਬਾਸਮਤੀ ਦੀ ਜਗ੍ਹਾ 'ਤੇ ਝੋਨਾ ਲਾ ਲਓ ਜਾਂ ਹੋਰ ਕੋਈ ਫਸਲ ਲਾ ਲਓ, ਉਹਨੂੰ ਇੱਕ ਜਾਂ ਦੋ ਸਾਲ ਨੂੰ ਉਹਨੂੰ ਚੇਂਜ ਕਰ ਦਿਓ, ਉਹਨੂੰ ਉਹਦਾ ਜਿਹੜਾ ਹੈਗਾ ਰੋਟੇਸ਼ਨ ਚੇਂਜ ਕਰ ਦਿਓ, ਕਿਉਂਕਿ ਜਿੱਥੇ ਮਿੱਟੀ ਦੇ ਵਿੱਚ ਇਹ ਰੋਗ ਘਰ ਕਰ ਜਾਂਦਾ ਤਾਂ ਉੱਥੇ ਫਿਰ ਰੋਗ ਇਹ ਵਾਰ-ਵਾਰ ਆਉਂਦਾ। ਇੱਕ ਅਗੇਤੀ ਪਨੀਰੀ ਨਾਲ ਬਾਸਮਤੀ ਦੀ ਬੀਜੋ, ਉਹਨੂੰ ਅਗੇਤੀ ਟਰਾਂਸਪਲਾਂਟਿੰਗ ਨਾ ਕਰੋ। ਜਿੰਨੀ ਅਗੇਤੀ ਬਾਸਮਤੀ ਦੇ ਵਿੱਚ ਵੱਧ ਇਹ ਸਮੱਸਿਆ ਆਉਂਦੀ ਹੈ। ਜਿਹੜੀ ਸਹੀ ਸਮੇਂ 'ਤੇ ਜਿਹੜੀ ਆਪਾਂ ਬਾਸਮਤੀ ਤਕਰੀਬਨ ਜੁਲਾਈ ਦੇ ਪਹਿਲੇ ਹਫ਼ਤੇ ਜਾਂ ਉਦੋਂ ਬਾਅਦ ਲਾਉਂਦੇ ਹਾਂ, ਉਹਦੇ ਵਿੱਚ ਇਹ ਸਮੱਸਿਆ ਘੱਟ ਆਉਂਦੀ ਹੈ। ਸੋ ਪੁਰਜ਼ੋਰ ਅਪੀਲ ਹੈ, ਕੋਈ ਉੱਲੀਨਾਸ਼ਕ, ਕੋਈ ਕੀਟਨਾਸ਼ਕ ਯੂਰੀਆ ਨਾਲ ਰਲਾ ਕੇ ਪਹਿਲੀ ਖਾਦ ਦੇ ਵਿੱਚ ਆਪਾਂ ਬਿਲਕੁਲ ਨਹੀਂ ਪਾਉਣਾ ਹੈਗਾ। ਵਾਧੂ ਖਰਚਾ ਨਹੀਂ ਕਰਨਾ। ਵਾਧੂ ਕੀਟਨਾਸ਼ਕ, ਉੱਲੀਨਾਸ਼ਕ ਆਪਾਂ ਝੋਨਾ ਲਾਉਣ ਸਾਰ ਹੀ ਪਾਉਣ ਲੱਗ ਪੈਂਦੇ ਹਾਂ ਅਤੇ ਇਹ ਕਿੱਥੇ ਜਾ ਕੇ ਫਸਲ ਜਿਹੜੀ ਪੱਕਦੀ ਆ ਅਤੇ ਉਹਦੇ ਵਿੱਚ ਆਪਣਾ ਖਰਚਾ ਵੀ ਕਾਫੀ ਜ਼ਿਆਦਾ ਹੋ ਜਾਂਦਾ, ਜਦ ਕਿ ਉਹਦਾ ਫਾਇਦਾ ਕੋਈ ਨਹੀਂ ਹੁੰਦਾ ਹੈਗਾ। ਆਪਾਂ ਪਾਣੀ ਜੇ ਉਹਨੂੰ ਸੁਕਾ ਸੁਕਾ ਲਾਉਂਦੇ ਹਾਂ, ਸੁਕਾਉਣ ਦਾ ਮਤਲਬ ਹੁੰਦਾ ਕਿ ਹਵਾ ਲਵਾ ਲਵਾ ਕੇ ਪਾਣੀ ਲਾਉਂਦੇ ਹਾਂ ਪਹਿਲੇ ਪੰਦਰਾਂ ਦਿਨਾਂ ਤੋਂ ਬਾਅਦ, ਅਤੇ ਯੂਰੀਆ ਦੀ ਡੋਜ਼ ਸਹੀ ਪਾਉਂਦੇ ਹਾਂ, ਲੋੜ ਤੋਂ ਵੱਧ ਯੂਰੀਆ ਨਹੀਂ ਦਿੰਦੇ। ਪੋਟਾਸ਼ ਆਪਾਂ ਜ਼ਰੂਰ ਦਿੰਦੇ ਹਾਂ, ਜ਼ਿੰਕ ਜ਼ਰੂਰ ਦਿੰਦੇ ਹਾਂ, ਤਾਂ ਜ਼ਰੂਰਤ ਅਨੁਸਾਰ ਸੁਪਰ ਜ਼ਰੂਰ ਪਾਉਂਦੇ ਹਾਂ, ਤਾਂ ਫਸਲ ਨੂੰ ਕਿਸੇ ਕਿਸਮ ਦਾ ਆਪਾਂ ਨੂੰ ਪੰਜਾਹ ਦਿਨ ਤੱਕ, ਪਚਵੰਜਾ ਦਿਨ ਤੱਕ ਕੀਟਨਾਸ਼ਕ, ਉੱਲੀਨਾਸ਼ਕ ਦੀ ਲੋੜ ਨਹੀਂ ਪਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।